ਮੈਂ ਕਦੇ ਵੀ ਕਿਸੇ ਖਾਸ ਕਿਸਾਨਾਂ ਜਾਂ ਮਜ਼ਦੂਰਾਂ ਦੀ ਜਥੇਬੰਦੀ ਦੇ ਨਾ ਕਦੇ ਪੱਖ ਦੇ ਵਿੱਚ ਬੋਲਿਆ ਤੇ ਨਾ ਹੀ ਕਦੇ ਵਿਰੋਧ ਦੇ ਵਿੱਚ। ਪਰ ਕਿਉਂਕਿ ਮੇਰੀ ਜਿਹੜੀ ਵਿਚਾਰਧਾਰਾ ਹੈ, ਉਹ ਲੋਕਾਂ ਦੇ ਹੱਕੀ ਸੰਘਰਸ਼ਾਂ ਨੂੰ ਸਮਰਪਿਤ ਹੈ, ਇਸ ਲਈ ਮੇਰੇ ਇੱਕ ਮਿੱਤਰ ਨੇ ਕਿਹਾ ਕਿ ਜੇਕਰ ਮੈਂ ਇਹਨਾਂ ਜਥੇਬੰਦੀਆਂ ਦੀਆਂ ਕਰਤੂਤਾਂ ਤੈਨੂੰ ਦੱਸਾਂ ਤਾਂ ਤੂੰ ਬੁਰਾ ਮੰਨ ਜਾਏਂਗਾ। ਹੁਣ ਉਹ ਕਰਤੂਤਾਂ ਕੀ ਨੇ? ਇਹੀ ਕਿ ਇਹ ਲੋਕਾਂ ਦਾ ਪੈਸਾ ਖਾ ਜਾਂਦੇ ਨੇ, ਅੱਗੇ ਸਰਕਾਰਾਂ ਨਾਲ ਪਹਿਲਾਂ ਹੀ ਮਿਲੇ ਹੁੰਦੇ ਨੇ, ਆਪਣੇ ਨਿੱਜੀ ਸਵਾਰਥ ਪੂਰੇ ਕਰਨ ਲਈ ਲੋਕਾਂ ਨੂੰ ਵਰਤਦੇ ਨੇ, ਵਗੈਰਾ ਵਗੈਰਾ। ਹਾਂ, ਕੁਝ ਹੱਦ ਤੱਕ ਸਹਿਮਤ ਹੋਇਆ ਜਾ ਸਕਦਾ ਹੈ। ਇਹ ਜਿਹੜੀਆਂ ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਜਥੇਬੰਦੀਆਂ ਬਣਦੀਆਂ ਨੇ, ਇਹਨਾਂ ਸਾਰੀਆਂ ਦਾ ਖਾਸਾ ਇੱਕੋ ਜਿਹਾ ਨਹੀਂ ਹੁੰਦਾ। ਕੁਝ ਆਗੂ ਆਪਣੇ ਪਿੱਛੇ ਲੋਕਾਂ ਦੀ ਭੀੜ ਇਸ ਲਈ ਇਕੱਠੀ ਕਰਦੇ ਨੇ ਤਾਂ ਕਿ ਉਹ ਇਹ ਸਿੱਧ ਕਰ ਸਕਣ ਕਿ ਉਹਨਾਂ ਦੇ ਪਿੱਛੇ ਕਿੰਨੀ ਵੋਟ ਹੈ, ਤਾਂ ਕਿ ਉਹਨਾਂ ਨੂੰ ਰਾਜਸੀ ਜਮਾਤ ਵੱਲੋਂ ਕੋਈ ਛੋਟੀ ਵੱਡੀ ਕੁਰਸੀ ਮਿਲ ਸਕੇ। ਕੁਝ ਜਥੇਬੰਦੀਆਂ ਮੌਜੂਦਾ ਲੁਟੇਰਾ ਪ੍ਰਬੰਧ ਦੀ ਉਮਰ ਲੰਮੀ ਕਰਨ ਦੇ ਲਈ ਬਦਲਾਵ ਦੀ ਥਾਂ ਸਿਰਫ ਸੁਧਾਰ ਲਈ ਹੀ ਜੂਝ ਰਹੀਆਂ ਹੁੰਦੀਆਂ ਨੇ। ਕੁਝ ਹੋਰ ਜਥੇਬੰਦੀਆਂ ਜਿਹੜੀਆਂ ਲੋਕਾਂ ਦੀਆਂ ਹੀ ਹੁੰਦੀਆਂ ਨੇ, ਸਿਧਾਂਤਕ ਵਖਰੇਵਿਆਂ ਦੇ ਬਾਵਜੂਦ ਸਾਡੇ ਲਈ ਮਾਣਯੋਗ ਨੇ। ਬੁੱਧੀ ਜ਼ਰੂਰ ਵਰਤੋ। ਕਈ ਵਾਰੀ ਕੀ ਹੁੰਦਾ ਹੈ ਕਿ ਕਿਸੇ ਡੇਰੇ ਦਾ ਕੋਈ ਸੰਤ ਮਹੰਤ ਬੜਾ ਹੀ ਹੰਢਿਆ ਵਰਤਿਆ ਗੁੰਡਾ ਹੁੰਦਾ ਹੈ। ਉਹ ਨਸ਼ਿਆਂ ਦਾ ਵਪਾਰੀ ਵੀ ਹੁੰਦਾ ਹੈ ਤੇ ਉਹਦੇ 'ਤੇ ਔਰਤਾਂ ਦੇ ਸ਼ੋਸ਼ਣ ਦਾ ਵੀ ਦੋਸ਼ ਲੱਗਿਆ ਹੁੰਦਾ ਹੈ। ਪਰ ਇਹਦੇ ਬਾਵਜੂਦ ਵੀ ਉੱਥੇ ਮੱਥੇ ਟੇਕਣ ਵਾਲੇ ਤੇ ਉੱਥੇ ਚੜ੍ਹਾਵੇ ਚੜ੍ਹਾਉਣ ਵਾਲੇ ਸ਼ਰਧਾਲੂਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਡੇਰੇ ਦੇ ਮੌਜੂਦਾ ਮਹੰਤ ਨੂੰ ਚੜ੍ਹਾਵਾ ਨਹੀਂ ਦੇ ਰਹੇ, ਸਗੋਂ ਅਸੀਂ ਤਾਂ ਕਿਸੇ ਉਸ ਆਪਣੇ ਪੂਜਨੀਕ ਬਾਬੇ ਨੂੰ ਦਸਵੰਧ ਦੇ ਰਹੇ ਹਾਂ, ਜਿਹੜਾ ਕਿ ਸਦੀਆਂ ਪਹਿਲਾਂ ਹੀ ਪੈਦਾ ਹੋ ਕੇ ਮਰ ਚੁੱਕਿਆ ਹੁੰਦਾ ਹੈ, ਜਿਸ ਦੇ ਨਾਂ 'ਤੇ ਡੇਰਾ ਚੱਲ ਰਿਹਾ ਹੁੰਦਾ ਹੈ। ਹੁਣ ਜਰਾ ਕੁ ਸੋਚੋ, ਕਈ ਸਾਲਾਂ ਜਾਂ ਸਦੀਆਂ ਪਹਿਲਾਂ ਹੋਏ ਬਾਬੇ ਨੇ ਨਾ ਤੁਹਾਡਾ ਚੜ੍ਹਾਵਾ ਵਰਤਣਾ ਹੁੰਦਾ ਤੇ ਨਾ ਹੀ ਤੁਹਾਨੂੰ ਮੱਥੇ ਟੇਕਦੇ ਦੇਖਣਾ ਹੁੰਦਾ। ਸੋ ਤੁਸੀਂ ਤਨੋਂ ਮਨੋਂ ਧਨੋਂ ਉਹਦੀ ਸੇਵਾ ਦੇ ਵਿੱਚ ਲੱਗੇ ਹੋਏ ਹੁੰਦੇ ਹੋ, ਜਿਹੜਾ ਲੋਕਾਂ ਦੇ ਵਿੱਚ ਬੁਰੀ ਤਰ੍ਹਾਂ ਬਦਨਾਮ ਹੁੰਦਾ ਹੈ। ਕਹਿਣ ਦਾ ਭਾਵ, ਸਮਾਜ ਦੀਆਂ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿੱਥੇ ਅਸੀਂ ਬੁੱਧੀ ਵਰਤਣੀ ਹੁੰਦੀ ਹੈ। ਦੇਖੋ, ਇਸ ਅਖੌਤੀ ਲੋਕਤੰਤਰੀ ਪ੍ਰਬੰਧ ਦੇ ਵਿੱਚ ਰਹਿਣ ਦੇ ਲਈ ਲੋਕਾਂ ਲਈ ਜਥੇਬੰਦ ਹੋਣਾ ਪਹਿਲੀ ਸ਼ਰਤ ਹੈ ਤੇ ਲੋਕਾਂ ਨੂੰ ਜਥੇਬੰਦ ਹੋਣ ਲਈ ਆਪਣੇ ਵਿੱਚੋਂ ਕੋਈ ਆਗੂ ਪੈਦਾ ਕਰਨਾ ਪੈਂਦਾ ਹੈ। ਜਥੇਬੰਦੀ ਦੁਆਰਾ ਉਲੀਕੇ ਹੋਏ ਪ੍ਰੋਗਰਾਮਾਂ ਨੂੰ ਜ਼ਮੀਨੀ ਪੱਧਰ 'ਤੇ ਲਾਗੂ ਕਰਨ ਲਈ ਪੈਸਾ ਚਾਹੀਦਾ, ਜਿਹੜਾ ਸਾਰੇ ਫਸਾਦ ਦੀ ਜੜ੍ਹ ਹੈ। ਇਹ ਤਿੰਨੇ ਉਹ ਨੁਕਤੇ ਨੇ ਜਿਨ੍ਹਾਂ ਨੂੰ ਸਿਰ ਮੱਥੇ ਮੰਨਣ ਵਿੱਚ ਹੀ ਸਾਡਾ ਸਭ ਦਾ ਭਲਾ ਹੈ।